ਜਿਸ ਪ੍ਰਕਾਰ ਪੂਰੇ ਦੇਸ਼ ਦੇ ਵਿੱਚ ਮੋਦੀ ਸਾਹਿਬ ਦੀ ਲਹਿਰ ਚੱਲ ਰਹੀ ਹੈ, ਹਨੇਰੀ ਚੱਲ ਰਹੀ ਹੈ, ਉਸੇ ਤਰ੍ਹਾਂ ਅੱਜ ਅੰਮ੍ਰਿਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਦਾਰ ਤਰਨਜੀਤ ਸੰਧੂ ਦੇ ਹੱਕ ਦੇ ਵਿੱਚ ਹਨੇਰੀ ਚੱਲ ਪਈ ਹੈ, ਕਿਉਂਕਿ ਅੰਮ੍ਰਿਤਸਰ ਦੀ ਜਨਤਾ ਜਾਣ ਚੁੱਕੀ ਹੈ ਕਿ ਦੋ ਵਾਰੀ ਜਿਹੜਾ ਆਪਾਂ ਜਿਹੜਾ ਇੱਥੇ ਦਾ ਗੁੰਗਾ ਬੋਲਾ ਕੈਂਡੀਡੇਟ ਜਿਤਾਇਆ ਵਾ, ਉਹਨੇ ਅੰਮ੍ਰਿਤਸਰ ਵਾਸਤੇ ਕੁਝ ਨਹੀਂ ਕੀਤਾ। ਦੂਜੇ ਪਾਸੇ ਇਹ ਜਿਹੜੀ ਝਾੜੂ ਸਰਕਾਰ ਹੈ, ਉਹਨੇ ਇੱਥੇ ਜੋ ਕੀਤਾ ਸਾਰੀ ਪੰਜਾਬ ਦੀ ਜਨਤਾ ਜਾਣਦੀ ਆ। ਅੱਜ ਮੇਰੀ ਭੈਣਾਂ ਵਾ ਕੋਈ ਸੁਰੱਖਿਅਤ ਨਹੀਂ ਨੇ, ਸੋਨਾ ਪਾ ਕੇ ਨਹੀਂ ਘੁੰਮ ਸਕਦੀਆਂ ਨੇ, ਪਰਸ ਜਦੋਂ ਮਰਜ਼ੀ ਇਹਨਾਂ ਖੋਇਆ ਜਾਂਦਾ ਵਾ। ਇਹ ਹਾਲਾਤ ਨੇ ਪੰਜਾਬ ਦੇ, ਇੱਥੇ ਕੋਈ ਵੀ ਜਿਹੜਾ ਬੰਦਾ ਸੁਰੱਖਿਅਤ ਨਹੀਂ ਹੈ। ਸਰਕਾਰ ਸਰਕਾਰ ਨਹੀਂ ਚਲਾ ਰਹੀ, ਸਾਰਿਆਂ ਨੂੰ ਪਤਾ ਵਾ। ਮੈਂ ਬਾਰ-ਬਾਰ ਹਰ ਤੁਹਾਡੇ ਚ ਮਾਧਿਅਮ ਨਾਲ ਚੈਨਲ ਨਾਲ ਕਹਿੰਦਾ, ਸਰਕਾਰ ਸਰਕਾਰ ਨਹੀਂ ਚਲਾ ਰਹੀ, ਜੇਲ੍ਹਾਂ ਤੇ ਬੈਠ ਕੇ ਗੈਂਗਸਟਰ ਚਲਾ ਰਹੇ ਨੇ ਤੇ ਜਾਂ ਦਿੱਲੀ ਦੇ ਆਕਾ ਚਲਾ ਰਹੇ ਨੇ। ਲੋਕਾਂ ਨੇ ਇਹਨਾਂ ਨੂੰ ਚੁਣਿਆ ਸੀ, ਪੰਜਾਬ ਦੇ ਲੋਕਾਂ ਨੂੰ, ਪਰ ਇਹ ਸਰਕਾਰ ਜਿਹੜੀ ਹੈ ਕਠਪੁਤਲੀ ਤੇ ਬਣ ਬਣ ਚੁੱਕੀ ਹੈ। ਅੱਜ ਲਾਅ ਆਰਡਰ ਫੇਲ ਹੋ ਚੁੱਕਿਆ ਵਾ ਔਰ ਜਿਹੜੀ ਮੇਰੀ ਭੈਣਾਂ ਨੂੰ ਇਹਨਾਂ ਨੇ ਹਜ਼ਾਰ ਰੁਪਏ ਦਾ ਲਾਰਾ ਲਾਇਆ ਸੀ, ਉਹਦੇ ਵਿਚਾਰੀਆਂ ਠੱਗੀਆਂ ਗਈਆਂ ਨੇ। ਮੇਰੇ ਭਰਾ ਜਿਹੜੇ ਤੇ ਗਰੀਬ ਤਬਕਾ ਵਾ, ਜਿਨ੍ਹਾਂ ਨੂੰ ਇੱਕ ਖਾਬ ਦਾ ਆਇਆ ਕਿ ਤੁਹਾਨੂੰ ਪੰਜ ਰੁਪਏ ਫੁੱਟ ਰੇਤ ਮਿਲੇਗੀ, ਅੱਜ ਉਹ ਪੰਜ ਰੁਪਏ ਫੁੱਟ ਰੇਤ ਉਡੀਕ ਰਹੇ ਨੇ, ਪੈਂਹਠ ਸੌ ਰੁਪਏ ਨਾਲ ਰੇਤ ਮਿਲ ਰਹੀ ਹੈ। ਔਰ ਜਿਹੜਾ ਦੂਸ- ਜਿਹੜਾ ਕਹਿੰਦਾ ਸੀ ਭਗਵੰਤ ਮਾਨ ਕਿ ਇੱਥੇ ਇੰਨਾ ਰੁਜ਼ਗਾਰ ਹੋਏਗਾ ਕਿ ਅੰਗਰੇਜ਼ ਆ ਕੇ ਦਿਹਾੜੀ ਲਾਣਗੇ, ਮੈਂ ਉਹਨਾਂ ਨੂੰ ਪੁੱਛਦਾ, ਅੰਗਰੇਜ਼ ਦੱਸ ਦਿਓ ਕਿ ਕਿੱਥੇ ਅੰਗਰੇਜ਼ ਦਿਹਾੜੀ ਲਾ ਰਿਹਾ? ਔਰ ਇਹ ਲੋਕ ਕਹਿੰਦੇ ਸੀ ਕਿ ਇੱਥੇ ਇੰਨਾ ਇਨਵੈਸਟਮੈਂਟ ਹੋਏਗਾ ਕਿ ਬੀ ਐਮ ਡਬਲਯੂ ਦੇ ਪਲਾਂਟ ਲੱਗਣਗੇ। ਤੁਹਾਨੂੰ ਲੱਗਦਾ ਹੈ? ਇੱਥੇ ਤੇ ਆਏ ਦਿਨ ਗੋਲੀ ਚੱਲਦੀ ਹੈ, ਇੱਥੇ ਤੇ ਪੁਲਿਸ ਸੁਰੱਖਿਅਤ ਨਹੀਂ ਹੈ, ਇਹ ਕਈ ਪੁਲਿਸ ਮੁਲਾਜ਼ਮ ਵਿਚਾਰੇ ਗੋਲੀ ਨਾਲ ਮਾਰ ਚੁੱਕੇ ਹੈ, ਤੇ ਇੱਥੇ ਬੀ ਐਮ ਡਬਲਯੂ ਪਲਾਂਟ ਕੌਣ ਲਗਾਏਗਾ? ਇੱਥੇ ਅੱਜ ਇਹ ਹਾਲਾਤ ਹੋ ਚੁੱਕੀ ਹੈ ਕਿ ਵੀ ਇਹ ਜਿਹੜੀ ਜਿਹੜਾ ਭਗਵੰਤ ਮਾਨ ਜਿਹੜਾ ਵੀਆਈਪੀ ਕਲਚਰ ਦੀ ਗੱਲ ਕਰਦਾ ਸੀ, ਇਹ ਕਹਿੰਦਾ ਸੀ ਕਿ ਮੈਂ ਵੀਆਈਪੀ ਕਲਚਰ ਖਤਮ ਕਰਾਂਗਾ। ਮੈਂ ਕਿਹਾ, ਭਗਵੰਤ ਮਾਨ, ਤੁਸੀਂ ਆਪਣੇ ਕਾਫਲੇ ਵਿੱਚ ਉਹ ਗੱਡੀ ਦੱਸ ਦਿਓ ਜਿਹਦੇ 'ਤੇ ਤੁਹਾਡੇ ਲਾਲ ਬੱਤੀ ਨਹੀਂ ਲੱਗੀ। ਫਤਵਾ ਅੱਜ ਤੈਅ ਹੋ ਚੁੱਕਿਆ ਵਾ, ਜਨਤਾ ਅੱਜ ਸੜਕਾਂ ਤੇ ਆ ਗਈ ਹੈ, ਲੋਕ ਉਹ ਦਿਨ ਉਡੀਕ ਰਹੇ ਆ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਨਾ, ਚਾਰ ਤਰੀਕ ਨੂੰ ਜਦੋਂ ਮਸ਼ੀਨਾਂ ਖੁੱਲਣਗੀਆਂ ਤੇ ਹਰ ਮਸ਼ੀਨ ਦੇ ਅੱਗੇ ਤਰਨਜੀਤ ਸੰਧੂ, ਤਰਨਜੀਤ ਸੰਧੂ, ਤਰਨਜੀਤ ਸੰਧੂ ਹੀ ਹੋਏਗਾ।